ਜੀ ਖਾਰਾ ਸਾਹਿਬ, ਇੱਕ ਬੀਤੇ ਦਿਨ ਕਤਲ ਹੁੰਦਾ ਹੈ ਕੰਚਨ ਕੁਮਾਰੀ ਉਰਫ Kamal kaur ਦਾ, ਉਹਨਾਂ ਦੇ ਕੇਸ ਦੇ ਵਿੱਚ ਤੁਸੀਂ ਨਿਹੰਗ ਸਿੰਘ ਜਿਨ੍ਹਾਂ ਨੂੰ ਇਸ ਕਤਲ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਵਕੀਲ ਹੋ, ਉਹਨਾਂ ਦਾ ਪੱਖ ਲਿਆ, ਕੀ ਕਹਿਣਾ ਚਾਹੋਗੇ ਇਸ ਪੂਰੇ ਮਾਮਲੇ ਦੇ ਉੱਤੇ?
ਦੇਖੋ, ਇਹ ਜਿਹੜਾ ਮਾਮਲਾ ਹੈ ਇਹ ਡਾਊਟ ਕ੍ਰੀਏਟ ਕਰਦਾ ਹੈ।
ਜੀ।
ਇਸ ਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਮਰਡਰ ਕਾਤਲ ਕੌਣ ਹੈ। ਕਾਰਨ ਕੀ ਹੈ? ਬਲਾਈਂਡ ਮਰਡਰ ਹੈ।
ਜੀ।
ਬਲਾਈਂਡ ਮਰਡਰ ਦੇ ਵਿੱਚ ਕੋਈ ਆਈ ਵਿਟਨੈਸ ਨਹੀਂ, ਇਹਨਾਂ ਨੇ ਬਣਾਇਆ ਗਿਆ ਹੈ।
ਜੀ।
ਜਿਹੜੀ FIR ਹੈ, ਧਿਆਨ ਨਾਲ ਦੇਖੋਗੇ ਤਾਂ ਉਸ ਦੇ ਵਿੱਚ ਇੱਕ ਅੰਮ੍ਰਿਤਪਾਲ ਨਾਂ ਦੇ ਬੰਦੇ ਨੂੰ, 30-32 ਸਾਲ ਦਾ ਬੰਦਾ ਇਹਨਾਂ ਦੇ ਘਰੇ ਜਾਂਦਾ ਹੈ।
ਜੀ।
ਉਸ ਤੋਂ ਬਾਅਦ ਉਹ ਲੜਕੀ ਜਿਹੜੀ ਹੈ ਉੱਥੇ ਜਾਂਦੀ ਹੈ ਜਿੱਥੇ ਪ੍ਰਮੋਸ਼ਨ ਕਰਨੀ ਹੁੰਦੀ ਹੈ।
ਜੀ।
ਤਾਂ ਬੜਾ ਡਾਊਟ ਕ੍ਰੀਏਟ ਹੁੰਦਾ, ਜਿਹੜੇ ਬੰਦੇ ਨਾਲ ਇੰਨੀ ਨਫ਼ਰਤ ਆ ਉਹਨਾਂ ਦੇ ਘਰੇ ਕਿਉਂ ਜਾਊਗਾ?
ਜੀ।
ਜਿੱਥੇ ਇੰਨੀ ਨਫ਼ਰਤ ਹੈ ਉਹ ਲੇਡੀ ਉਹਨਾਂ ਦੇ ਨਾਲ ਕਿਉਂ ਜਾਊਗੀ?
ਜੀ।
ਸੋ ਇਹਨਾਂ ਕੋਲ ਡਾਇਰੈਕਟ ਐਵੀਡੈਂਸ ਨਹੀਂ ਸੀ।
ਜੀ।
ਡਾਇਰੈਕਟ ਐਵੀਡੈਂਸ ਨਾ ਹੋਣ ਕਰਕੇ ਇਹਨਾਂ ਨੇ ਇਹੋ ਜਿਹੀ FIR ਬਣਾਈ ਹੈ।
ਜੀ।
ਇਹ ਬਲਾਈਂਡ ਮਰਡਰ, ਲੋਕ ਉਹਨੂੰ ਬਹੁਤ ਜ਼ਿਆਦਾ ਨਫ਼ਰਤ ਕਰਦੇ ਸੀ।
ਜੀ। ਜੀ।
ਜਿੱਥੇ ਲੋਕ ਉਹਦੇ ਫਾਲੋਅਰ ਸੀ ਉੱਥੇ ਉਹਨੂੰ ਜਿਹੜੇ ਨਫ਼ਰਤ ਵੀ ਕਰਦੇ ਸੀ।
ਜੀ। ਜੀ।
ਇਸ ਕਰਕੇ ਅਸੀਂ ਨਹੀਂ ਕਹਿ ਸਕਦੇ ਕਿ ਇਸ ਨਫ਼ਰਤ ਦੇ ਵਿੱਚ ਕਿਹਨੇ ਕਤਲ ਕੀਤਾ।
ਜੀ।
ਹਾਂ, ਜਿਹੜੇ ਭਾਈ ਅੰਮ੍ਰਿਤਪਾਲ ਮਹਿਰੋਂ ਵਰਗੇ ਬੋਲਦੇ ਸੀ ਤਾਂ ਮੈਨੂੰ ਡਾਊਟ ਹੈ ਕਿ ਉਹਨਾਂ ਦਾ ਨਾਂ ਇਸੇ ਬੇਸ ਤੇ ਲਿਆ ਗਿਆ ਕਿ ਉਹ ਬਹੁਤ ਜ਼ਿਆਦਾ ਉਹਦੇ ਖਿਲਾਫ, ਉਹਦਾ ਜੋ ਉਹਨੇ ਕਲਚਰ ਪ੍ਰਤੀ ਜੋ ਮਤਲਬ ਕਿ ਉਹਦੇ ਭੈੜੀਆਂ ਆਦਤਾਂ ਸੀ ਉਹਦੇ ਪ੍ਰਤੀ ਬੋਲਦੇ ਸੀ, ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਪੁਲਿਸ ਨੇ ਉਹਨਾਂ ਨੂੰ ਮੁਲਜ਼ਮ ਨਾਮਜ਼ਦ ਕਰਤਾ ਇਹਦੇ।
ਜੀ। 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 ਖਾਰਾ ਸਾਹਿਬ, ਗੱਲ ਕਰੀਏ ਕੱਲ SSP Kondal ਦੇ ਵੱਲੋਂ ਪੂਰੀ ਜਿਹੜੀ ਇੱਕ ਸਟੋਰੀ ਹੈ ਉਹ ਦੱਸੀ ਗਈ ਹੈ ਕਿ ਕਿਸ ਤਰ੍ਹਾਂ ਜਿਹੜੇ ਅੰਮ੍ਰਿਤਪਾਲ ਮਹਿਰੋਂ ਨੇ ਉਹ ਆਪਣੇ ਸਾਥੀਆਂ ਸਮੇਤ ਇੱਕ ਸਕਾਰਪੀਓ ਐਨ ਗੱਡੀ ਲੈ ਕੇ ਲੁਧਿਆਣਾ ਜਾਂਦੇ ਨੇ, ਉਥੋਂ ਕੰਚਨ ਕੁਮਾਰੀ ਨੂੰ ਲੈ ਕੇ ਆਉਂਦੇ ਨੇ, ਕਿਸ ਤਰ੍ਹਾਂ ਕਤਲ ਹੁੰਦਾ ਹੈ, ਸਾਰੀ ਸਟੋਰੀ ਜਿਹੜੀ ਆ ਉਹ ਦੱਸੀ ਗਈ ਆ।
ਪਰ ਇੱਕ ਗੱਲ ਇਹ ਹੈ, ਪੁਲਿਸ ਕੋਰਟ ਦੇ ਅੰਦਰ ਆ ਕੇ ਕਹਿੰਦੀ ਹੈ ਕਿ ਸਾਨੂੰ ਰਿਮਾਂਡ ਦਿਓ, ਸਾਡੇ ਕੋਲ ਐਵੀਡੈਂਸ ਪੂਰੀ ਕਲੈਕਟ ਨਹੀਂ ਹੋਈ।
ਜੀ। ਜੀ।
ਜੇ ਐਵੀਡੈਂਸ ਪੂਰੀ ਕਲੈਕਟ ਨਹੀਂ ਹੋਈ ਤਾਂ ਫਿਰ ਪ੍ਰੈਸ ਕਾਨਫਰੰਸ ਕਿਸ ਚੀਜ਼ ਦੀ?
ਜੀ।
ਜਦੋਂ ਰਿਮਾਂਡ ਅਜੇ ਕੰਪਲੀਟ ਨਹੀਂ ਹੋਇਆ, ਰਿਮਾਂਡ ਦੇ ਵਿੱਚ ਅਜੇ ਇਹਨਾਂ ਨੂੰ ਕਾਫੀ ਸਬੂਤ ਹੈ, ਕਹਿੰਦੇ ਸਾਨੂੰ ਨਹੀਂ ਮਿਲੇ, ਸਾਡੀ ਐਵੀਡੈਂਸ ਨਹੀਂ ਕੰਪਲੀਟ ਹੋ ਰਹੀ, ਤਾਂ ਫਿਰ ਪ੍ਰੈਸ ਕਾਨਫਰੰਸ ਕਿਸ ਚੀਜ਼ ਦੀ?
ਜੀ। ਜੀ।
ਫਿਰ ਮੁਲਜ਼ਮ ਡਿਕਲੇਅਰ ਐਡੀ ਜਲਦੀ ਕਰਨ ਦੀ ਕੀ ਲੋੜ ਪਈ ਸੀ?
ਜੀ। ਜੀ।
ਤੋ ਇਸ ਕਰਕੇ ਸਾਰਾ ਕਾਹਲੀ ਕਾਹਲੀ ਹੋ ਰਿਹਾ ਹੈ, ਅੰਡਰ ਪ੍ਰੈਸ਼ਰ ਹੋ ਰਿਹਾ ਹੈ।
ਜੀ।
ਤੇ ਮੈਨੂੰ ਲੱਗਦਾ ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ।
ਜੀ। ਖਾਰਾ ਸਾਹਿਬ, ਇੱਕ SSP ਦੇ ਵੱਲੋਂ ਇੱਕ ਫੋਨ ਦੀ ਗੱਲ ਕੀਤੀ ਗਈ ਆ, ਉਹ ਕਹਿੰਦੇ ਵੀ ਦੋ ਫੋਨ ਸੀਗੇ ਕੰਚਨ ਕੁਮਾਰੀ ਦੇ ਕੋਲ ਜਿਹੜੇ ਇਹਨਾਂ ਦੇ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜਿਹੜੇ ਨੇ ਉਹ ਖੋਹੇ ਗਏ ਨੇ, ਉਹਨਾਂ ਦਾ ਕੀ ਮਸਲਾ ਪੂਰਾ?
ਨਹੀਂ ਜੀ, ਇੱਕ ਜਿਹੜਾ ਮੋਬਾਈਲ ਸੀ ਉਹ ਕਹਿੰਦੇ ਸੀ ਇੱਕ ਮੋਬਾਈਲ ਤਾਂ ਸਾਨੂੰ ਪੁਲਿਸ ਨੇ ਕਿਹਾ ਸੀ ਕਿ ਸਾਨੂੰ ਦੇਤਾ, ਟੁੱਟਾ ਹੋਇਆ ਸੀ।
ਜੀ। ਜੀ।
ਦੂਸਰਾ ਮੋਬਾਈਲ ਹੈ ਜਿਹੜਾ ਅਸੀਂ ਇਹਨਾਂ ਤੋਂ ਬਰਾਮਦ ਕਰਨਾ ਹੈ। ਤਾਂ ਮੁਲਜ਼ਮ ਫੜਿਆਂ ਨੂੰ, ਜਿਨ੍ਹਾਂ ਨੂੰ ਇਹ ਮੁਲਜ਼ਮ ਕਹਿ ਰਹੇ ਨੇ, ਫੜਿਆਂ ਨੂੰ ਵੀ 3 ਤੋਂ 4 ਦਿਨ ਹੋ ਚੁੱਕੇ ਨੇ।
ਜੀ। ਜੀ। ਜੀ।
ਤਾਂ ਇਸ ਕਰਕੇ ਮੈਨੂੰ ਲੱਗਦਾ ਕੋਈ ਇਹਨਾਂ ਕੋਲ ਐਵੀਡੈਂਸ ਨਹੀਂ ਬਣ ਰਹੀ, ਕੋਈ ਡਾਇਰੈਕਟ ਐਵੀਡੈਂਸ ਨਹੀਂ, ਕੋਈ ਇਸ ਕਤਲ ਦੇ ਨਾਲ ਕੋਈ ਲਿੰਕ ਨਹੀਂ ਸਾਬਤ ਹੋ ਰਿਹਾ।
ਜੀ।
ਤਾਂ ਇਸ ਕਰਕੇ ਵਾਰ-ਵਾਰ ਰਿਮਾਂਡ, ਵਾਰ-ਵਾਰ ਇਹ ਰਿਕੁਐਸਟ ਕਰਨੀ ਸਾਨੂੰ ਮੋਬਾਈਲ ਚਾਹੀਦਾ ਹੈ। ਹੁਣ ਮੋਬਾਈਲ ਉਹ ਕਿੱਥੋਂ ਲਿਆ ਕੇ ਦੇਣਗੇ, ਬੰਦੇ ਤਾਂ ਅੰਡਰ ਕਸਟਡੀ ਨੇ।
ਜੀ ਜੀ।
ਸੋ ਇਹਨਾਂ ਸਾਰੀਆਂ ਚੀਜ਼ਾਂ ਤੇ ਦੇਖਿਆ ਜਾਵੇ ਤਾਂ ਇਹਨਾਂ ਦਾ ਡਾਊਟ ਕ੍ਰੀਏਟ ਹੁੰਦਾ, ਡੈਂਟ ਪੈਂਦਾ ਇਹਨਾਂ ਸਟੇਟ ਦੇ ਕੇਸ ਦੇ ਵਿੱਚ।
ਜੀ, ਪਰ ਖਾਰਾ ਸਾਹਿਬ, ਇੱਕ ਜਿਹੜੀ ਉਸ ਤੇ ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ ਇੱਕ ਜਿਹੜੀ ਆ ਸੀਸੀਟੀਵੀ ਵੀਡੀਓ ਵਾਇਰਲ ਹੁੰਦੀ ਆ, ਜਿਸ ਦੇ ਵਿੱਚ ਇੱਕ ਸ਼ਖਸ ਹੈ ਜਿਹੜਾ ਉਹ ਗੱਡੀ ਖੜਾ ਕੇ ਪਾਰਕਿੰਗ ਦੇ ਵਿੱਚੋਂ ਨਿਕਲ ਜਾਂਦਾ, ਤਾਂ ਉਸ ਦੇ ਬਾਰੇ ਕੀ ਕਹਿਣਾ ਫਿਰ?
ਦੇਖੋ, ਗੱਲ ਨਹੀਂ ਹੈ ਵੀਡੀਓ ਦੀ ਗੱਲ ਜੇ ਆਪਾਂ ਐਡਮਿਸੀਬਲ ਨਹੀਂ ਹੈ, ਇਹ ਕਿਹੜੇ ਕੈਮਰੇ ਚ ਆਈ ਹੈ, 65 ਦਾ ਸਰਟੀਫਿਕੇਟ ਚਾਹੀਦਾ ਹੈ, ਕਿਸ ਕੈਮਰੇ ਨੇ ਇਹਨਾਂ ਨੂੰ ਹੈਂਡਓਵਰ ਕਿਵੇਂ ਕੀਤੀ ਇਹਨਾਂ ਨੂੰ, ਉਹ ਕੀ ਉਹ AI ਤਾਂ ਨਹੀਂ ਤਿਆਰ ਕਿਸੇ ਨੇ ਕਰਕੇ ਦੇਤੀ ਇਹਨਾਂ ਨੂੰ।
ਜੀ ਜੀ ਜੀ
ਸੋ ਇਹ ਗੱਲਾਂ ਇਹ ਮੈਟਰ ਆਫ ਐਵੀਡੈਂਸ ਹੈ, ਕੱਲੀ ਵੀਡੀਓ ਤੇ ਅਸੀਂ ਡਿਪੈਂਡ ਨਹੀਂ ਕਰ ਸਕਦੇ।
ਜੀ ਜੀ। ਤਾਂ ਖਾਰਾ ਸਾਹਿਬ, ਹੁਣ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਤੁਸੀਂ ਜਾਂ ਫਿਰ ਜਿਹੜੇ ਇਹਨਾਂ ਸਿੰਘਾਂ ਦੇ ਪਰਿਵਾਰਕ ਮੈਂਬਰ ਨੇ ਉਹ ਜਾਂਚ ਤੋਂ ਸੰਤੁਸ਼ਟ ਨੇ ਕਿ ਜਾਂਚ ਸਹੀ ਢੰਗ ਦੇ ਨਾਲ ਚੱਲ ਰਹੀ ਹੈ?
ਨਹੀਂ ਜੀ, ਨਹੀਂ ਨਹੀਂ, ਅਜੇ ਤੱਕ ਵੀ ਡਰਦਾ ਬੋਲਦਾ ਹੀ ਨਹੀਂ, ਜਿਹੜਾ ਬੋਲੇਗਾ ਤਾਂ DDR 'ਚ ਨਾ ਪਏਗਾ।
ਜੀ
ਅਜੇ ਤਾਂ ਮਤਲਬ ਕਿ ਜਿਹੜੇ ਮੁਲਜ਼ਮ ਫੜੇ ਹੋਏ ਨੇ, ਮੁਲਜ਼ਮ ਕਹਿ ਰਹੇ ਨੇ, ਉਹਨਾਂ ਨੂੰ ਵੀ ਕੋਈ ਗੱਲ ਪੁੱਛਦੇ ਬੋਲਦੇ ਨਹੀਂ।
ਜੀ ਜੀ
ਕਾਰਨ ਕੀ? ਦਹਿਸ਼ਤ ਇੰਨੀ ਹੈ, ਡਰ ਇੰਨਾ, ਟੌਰਚਰ ਇੰਨਾ ਹੈ।
ਜੀ
ਇਸ ਕਰਕੇ ਅਜੇ ਇਸ ਕੇਸ ਦੇ ਬਾਰੇ ਕੋਈ ਖੁਲਾਸੇ ਨਹੀਂ ਹੋ ਸਕਦੇ।
ਜੀ
ਜਦੋਂ ਉਹ ਜੁਡੀਸ਼ੀਅਲ ਰਿਮਾਂਡ ਤੇ ਜਾਣਗੇ, ਜੇਲ੍ਹ 'ਚ ਜਾਣਗੇ, ਫਿਰ ਉਹ ਅਸਲੀਅਤ ਦੱਸਣਗੇ ਕਿ ਆਹ ਚੱਕਰ ਸੀ, ਆਹ ਚੱਕਰ ਨਹੀਂ।
ਜੀ ਜੀ ਜੀ। ਜਿਹੜੇ ਨੌਜਵਾਨ ਫੜੇ ਨੇ, ਤੁਹਾਡੀ ਉਹਨਾਂ ਦੇ ਵਕੀਲ ਹੋਣ ਦੇ ਨਾਤੇ ਤੁਹਾਡੀ ਉਹਨਾਂ ਦੇ ਨਾਲ ਗੱਲਬਾਤ ਕੋਈ ਹੋਈ ਹੈ ਜਾਂ ਕੁਝ ਪੁਲਿਸ ਦੇ ਵੱਲੋਂ ਕੋਈ ਉਹ ਕਰਾਇਆ ਗਿਆ?
ਹਾਂ, ਕੱਲ ਕੋਰਟ ਦੇ ਅੰਦਰ ਮੈਂ ਮਿਲਿਆ, ਮੈਂ ਬਹਿਸ ਕੀਤੀ ਸੀ ਰਿਮਾਂਡ ਦੇ ਵਿੱਚ, ਮੈਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਤਾਂ ਉਹ ਸਹਿਮੇ ਹੋਏ ਸੀ।
ਜੀ ਜੀ
ਜੋ ਪੁਲਿਸ ਜੋ ਇਸ਼ਾਰਾ ਕਰਦੀ ਹੈ ਉਸੇ ਇਸ਼ਾਰੇ ਦੇ ਉੱਪਰ ਹੀ ਉਹ ਚੱਲਦੇ ਨੇ। It ਮੀਨਸ ਮੇਰੇ ਦੇਖਣ 'ਚ ਟੌਰਚਰ ਹੋਏ ਹੋਣਗੇ ਤੇ ਅੰਡਰ ਪ੍ਰੈਸ਼ਰ ਨੇ, ਜੋ ਪੁਲਿਸ ਕਹਿੰਦੀ ਉਹਦੇ ਸਿਰ ਲਾ ਦਿੰਦੇ ਨੇ।
ਜੀ ਜੀ
ਅਜੇ ਉਹ ਖੁੱਲ ਕੇ ਗੱਲ ਨਹੀਂ ਕਰ ਰਹੇ।
ਜੀ ਜੀ ਜੀ। ਖਾਰਾ ਸਾਹਿਬ, ਇਸ FIR ਦੇ ਵਿੱਚ ਟੋਟਲ ਕਿੰਨੇ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ, ਕਿੰਨਿਆਂ ਦੀ ਗ੍ਰਿਫਤਾਰੀ ਹੋਈ ਹੈ ਤੇ ਕਿੰਨੇ ਲੋਕ ਜਿਹੜੇ ਨੇ ਉਹ ਹਜੇ ਰਹਿ ਗਏ ਨੇ ਜਿਨ੍ਹਾਂ ਦੇ ਨਾਮ ਦਰਜ ਕੀਤੇ ਹੋਏ ਨੇ?
ਦੇਖੋ, ਦੋ ਤਾਂ ਬੰਦੇ ਇਹਨਾਂ ਨੇ ਫੜ ਕੇ ਪੇਸ਼ ਕਰਤੇ ਇਹਨਾਂ ਨੇ, ਬਾਕੀ ਅਜੇ ਕਲੀਅਰ ਨਹੀਂ ਕਹਿੰਦੇ।
ਜੀ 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 ਜੀ
ਦੋ ਬੰਦਿਆਂ ਦੀ ਹੋਰ DDR ਚ ਨਾ ਪਾਇਆ, DDR ਆਪਾਂ ਨੂੰ ਮਿਲੀ ਨਹੀਂ ਅਜੇ ਤੱਕ, ਤੇ ਇੱਕ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਨਾਮ ਵਿੱਚ ਹੈ।
ਜੀ ਜੀ ਜੀ
ਤਾਂ ਅਜੇ ਅੱਗੇ ਦੇਖਦੇ ਹਾਂ, ਕੱਲ ਨੂੰ ਪਰਸੋਂ ਪੇਸ਼ ਕਰਨਗੇ, ਉਸ ਦੇਖਾਂਗੇ ਫਰਦਰ ਇਨਵੈਸਟੀਗੇਸ਼ਨ ਚ ਕੀ ਕਹਿੰਦੇ ਨੇ।
ਜੀ। ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਖਾਰਾ ਸਾਹਿਬ ਜੀ।
ਠੀਕ ਹੈ, ਸਤਿ ਸ੍ਰੀ ਅਕਾਲ।